ਤੇ ਆ ਆ ਗੁਰੂ ਘਰ ਦੀ ਜਗ੍ਹਾ। ਵਾਹਿਗੁਰੂ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਬਹੁਤ ਹੀ ਸੋਹਣਾ ਗੁਰੂ ਘਰ ਹੈ ਤੇ ਇਹਦੇ ਪਿੱਛੇ ਹੀ ਤੁਸੀਂ ਤੁਸੀਂ ਗਾਗਰ ਕੁੰਡ ਵੇਖਿਆ ਹੋਣਾ ਨਾ ਜੀ। ਉਹਨੇ ਗੋਦਾਵਰੀ ਨਦੀ ਵਿੱਚ ਵਗਾ ਕੇ ਮਾਰਿਆ ਨਾ ਤੇ ਨਗੀਨਾ ਨਦੀ ਵਿੱਚ ਵੇਖ ਸੁੱਟ ਦਿੱਤਾ ਤੇ ਉਹ ਜੀ ਉਹ ਗੋਦਾਵਰੀ ਨਦੀ ਜਿੱਥੇ ਗੁਰੂ ਸਾਹਿਬ ਨੇ ਹੀਰਾ ਸੁੱਟਿਆ ਸੀ, ਸੌਰੀ ਨਗੀਨਾ ਸੁੱਟਿਆ ਸੀ। ਹੈ ਜੀ ਗੁਰਦੁਆਰੇ ਦੀ ਬੈਕ ਸਾਈਡ, ਜਿੱਦਣ ਮਤਲਬ ਗੁਰੂ ਸਾਹਿਬ ਨੇ ਨਗੀਨਾ ਵਗਾ ਕੇ ਮਾਰਿਆ ਸੀਗਾ, ਆ ਆ ਉਹਦੀ ਬੈਕ ਸਾਈਡ। ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੱਲ ਦੱਸਣੀ ਚਾਹੁੰਦਾ ਸੀ, ਮੈਂ ਕਿਹਾ ਹੁਣੇ ਆਪਾਂ ਗੱਲ ਕਰ ਰਹੇ ਸੀ ਵੀ ਥੋੜ੍ਹੇ ਚਿਰ ਪਹਿਲਾਂ ਕਿਸੇ vlog ਦੇ ਵਿੱਚ ਆਪਾਂ ਗੱਲ ਕੀਤੀ ਸੀਗੀ, ਗੁਰੂ ਸਾਹਿਬ ਨੇ ਤੀਰ ਮਾਰਿਆ ਸੀ ਜਿਹੜਾ, ਵੀ ਮੈਂ ਬਾਹਰੋਂ ਕਿਤੇ ਸੁਣ ਕੇ ਆਇਆ ਸੀ ਹਨਾ, ਤੁਹਾਨੂੰ ਦੱਸਿਆ ਸੀ ਵੀ ਇੱਕ ਬਾਬਾ ਜੀ ਨੇ ਮੈਨੂੰ ਇੱਕ ਸੁਣਾਇਆ ਸੀ ਹਨਾ ਕਿ ਉਹ ਸੱਚ ਹੈ ਕਿ ਨਹੀਂ ਉਹ ਦੱਸਣਾ ਸੀ ਹਨਾ। ਤੇ ਹੁਣ ਮੈਂ ਜਿਹੜੇ ਗੁਰੂ ਘਰ ਆਇਆ ਨਾ, ਉਸੇ ਗੁਰੂ ਘਰ ਹੀ ਉਸ ਤੀਰ ਵਾਲਾ ਇਤਿਹਾਸ ਲਿਖਿਆ ਹੋਇਆ ਹੈ ਹਨਾ। ਠੀਕ ਹੈ, ਆ ਜਾਓ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਨਗੀਨਾ ਘਾਟ ਸਾਹਿਬ। ਤੁਸੀਂ ਇਹ ਸਾਰਿਆਂ ਨੇ ਬਹੁਤ ਸਾਰਿਆਂ ਨੇ ਜਾਣੂ ਹੋਵੋਗੇ ਇਸ ਇਤਿਹਾਸ ਤੋਂ ਵੀ, ਇਸ ਗੁਰੂ ਘਰ ਤੋਂ ਵੀ। ਤੇ ਆ ਜਾਓ ਜੀ, ਆਪਾਂ ਦੇਖਦੇ ਹਾਂ ਇਸ vlog ਦੇ ਰਾਹੀਂ। ਹਾਂਜੀ ਜੀ, ਆਇਆ ਗੁਰਦੁਆਰਾ ਸ਼੍ਰੀ ਨਗੀਨਾ ਘਾਟ ਸਾਹਿਬ। ਬਹੁਤ ਹੀ ਸੋਹਣਾ ਗੁਰੂ ਘਰ ਹੈ ਤੇ ਇਹਦੇ ਪਿੱਛੇ ਹੀ ਤੁਸੀਂ ਤੁਸੀਂ ਗਾਗਰ ਕੁੰਡ ਵੇਖਿਆ ਹੋਣਾ ਨਾ ਜੀ। ਅਸੀਂ ਤੁਹਾਨੂੰ ਉਹ ਤੋਂ ਵੀ ਜਾਣੂ ਕਰਾਵਾਂਗੇ, ਤੁਸੀਂ ਦੇਖਿਆ ਹੋਣਾ vlog ਦੇ ਰਾਹੀਂ। ਠੀਕ ਹੈ ਜੀ, ਤੇ ਬਹੁਤ ਸਾਰੀ ਸੰਗਤ ਇੱਥੇ ਹਾਜ਼ਰੀ ਲਵਾਉਂਦੀ ਹਰ ਸਾਲ ਦੇ ਸਾਲ। ਤੇ ਆ ਜਾਓ ਜੀ, ਹੁਣ ਅਸੀਂ ਦੇਖਦੇ ਹਾਂ ਗੁਰੂ ਘਰ ਸ਼੍ਰੀ ਨਗੀਨਾ ਘਾਟ ਸਾਹਿਬ। ਅਸੀਂ ਕਿਹਾ ਕਿਤੇ ਰਹਿ ਨਾ ਜਾਵੇ, ਮਿਸ ਨਾ ਹੋ ਜੇ, ਤੇ ਇਸ ਕਰਕੇ ਇਸ ਗੁਰੂ ਘਰ ਅਸੀਂ ਆਏ ਹਾਂ ਮੱਥਾ ਟੇਕਣ। ਆ ਜਾਓ ਜੀ। ਹਾਂਜੀ, ਪੈਣਾ ਇਹੋ ਹੀ ਦੱਸਣਾ ਚਾਹ ਇਸ ਗੁਰਦੁਆਰਾ ਨਗੀਨਾ ਘਾਟ ਸਾਹਿਬ ਦਾ ਆ ਜਿਹੜਾ ਇਤਿਹਾਸ ਹੈ, ਇੱਕ ਵਣਜਾਰਾ ਸਿੱਖ ਸੀ ਜਿਸਨੇ ਗੁਰੂ ਸਾਹਿਬ ਨੂੰ ਇੱਕ ਨਗੀਨਾ ਭੇਟ ਕੀਤਾ ਸੀ ਤੇ ਗੁਰਦਾ ਗੁਰੂ ਸਾਹਿਬ ਨੇ ਗੋਦਾਵਰੀ ਨਦੀ ਵਿੱਚ ਵਗਾ ਕੇ ਮਾਰਿਆ ਨਾ ਤੇ ਨਗੀਨਾ ਨਦੀ ਵਿੱਚ ਵੇਖ ਸੁੱਟ ਦਿੱਤਾ ਤੇ ਉਹ ਸਿੱਖ ਵਣਜਾਰਾ ਸਿੱਖ ਸੀ ਜਿਹੜਾ, ਉਸ ਨੂੰ ਲੱਗਿਆ ਵੀ ਗੁਰੂ ਸਾਹਿਬ ਨੇ ਮੇਰੇ ਹੀਰੇ ਦੀ ਕਦਰ ਨਹੀਂ ਕੀਤੀ ਜਾਂ ਨਾ ਮੁੱਲ ਨਹੀਂ ਪਾਇਆ ਨਾ। ਤੇ ਗੁਰੂ ਸਾਹਿਬ ਤੇ ਸਭ ਜਾਣੀ ਜਾਣ ਸੀ, ਉਹਨਾਂ ਨੇ ਕਿਹਾ ਵੀ ਇਹ ਨਗੀਨਾ ਨਦੀ ਵਿੱਚ ਜਾ, ਆਪਣਾ ਨਗੀਨਾ ਪਛਾਣ ਕੇ ਲੈ ਆਇਆ ਨਾ। ਠੀਕ ਹੈ ਜੀ, ਉਹ ਗਿਆ ਜਦੋਂ ਤੇ ਉੱਥੇ ਇਹਨੇ ਜਵਾਹਰਾਤ ਹੀਰੇ ਜਵਾਹਰਾਤ ਵੇਖੇ ਤੇ ਉਸ ਦਾ ਹੰਕਾਰ ਦੂਰ ਹੋ ਗਿਆ ਤੇ ਉਹਨੇ ਗੁਰੂ ਸਾਹਿਬ ਦੇ ਚਰਨੀ ਢਹਿ ਪਿਆ ਤੇ ਉਸਨੇ ਸੋਚਿਆ ਵੀ ਨਹੀਂ ਮੈਂ ਗਲਤ ਸੀ, ਜਿੱਦਾਂ ਵੀ ਗੁਰੂ ਸਾਹਿਬ ਤੇ ਜਾਨੀ ਜਾਣ ਹਨ। ਆਹ ਵੇਖੋ, ਉਸ ਥੱਲੇ ਐਂਡ ਤੇ ਲਿਖਿਆ, ਇਸੇ ਹੀ ਅਸਥਾਨ ਤੋਂ ਗੁਰੂ ਸਾਹਿਬ ਨੇ ਤੀਰ ਚਲਾ ਕੇ ਤੇ ਸਤਯੁਗੀ ਤਪ ਅਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ ਹਨਾ। ਇਹੋ ਹੀ ਉਹ ਗੁਰੂ ਘਰ ਏ ਜਿੱਥੋਂ ਗੁਰੂ ਸਾਹਿਬ ਨੇ ਤੀਰ ਚਲਾਇਆ ਸੀਗਾ। ਠੀਕ ਹੈ ਜੀ, ਤੇ ਤੀਰ ਚਲਾਇਆ ਸੀਗਾ ਤੇ ਗੁਰੂ ਸਾਹਿਬ ਨੇ ਉੱਥੇ ਕਿਹਾ ਸੀ ਵੀ ਇਹ ਸਾਡਾ ਮਤਲਬ ਅਸਥਾਨ ਹੈ, ਠੀਕ ਹੈ, ਸਾਡੇ ਪੁਸ਼ਤੀ ਪੁਸ਼ਤਾਨਾ ਮਤਲਬ ਪੁਸ਼ ਬਜ਼ੁਰਗ ਆਏ ਨੇ ਇੱਥੇ ਪਹਿਲਾਂ ਹੀ ਸਾਡੇ, ਹਨਾ। ਕਈ ਵਾਰੀ ਕੋਈ ਅੱਖਰ ਹੀ ਅੜ ਜਾਂਦਾ ਨਾ ਜੀ। ਤੇ ਇਹ ਹੈ ਇੱਥੇ ਦਾ ਇਤਿਹਾਸ। ਕਿਰਪਾਨ ਖੰਡੋ ਖੜਕ ਤਬ ਤਬ ਔਰ ਤੀਰ ਸਹਿ ਇਸ ਹੱਥੀ ਸਹਿ ਹਮਾਰੇ ਪੀਰ। ਹਾਂਜੀ ਜੀ, ਆਹ ਆ ਗੁਰੂ ਸਾਹਿਬਾਨ ਤੇ ਆਹ ਆ ਗੁਰੂ ਘਰ ਦੀ ਜਗ੍ਹਾ। ਵਾਹਿਗੁਰੂ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਵਾਹਿਗੁਰੂ ਅੱਛਾ ਤੁਹਾਡਾ ਹੀ। ਹਾਂਜੀ, ਆਹ ਆ ਜੀ ਉਹ ਤੀਰ ਜਿਹੜਾ ਗੁਰੂ ਸਾਹਿਬ ਨੇ ਚਲਾਇਆ ਸੀ ਇਸ ਜਗ੍ਹਾ ਤੋਂ। ਉੱਥੇ ਅੱਗੇ ਆ। ਹਾਂਜੀ ਜੀ, ਹੁਣ ਅਸੀਂ ਗੁਰੂ ਘਰ ਨਗੀਨਾ ਘਾਟ ਦੇ ਸਾਹਿਬ ਦੇ ਬੈਕ ਸਾਈਡ ਆ ਗਏ ਹਾਂ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਅਸੀਂ ਉਹ ਜਗ੍ਹਾ ਦਿਖਾਉਂਦੇ ਹਾਂ, ਠੀਕ ਹੈ ਜੀ, ਜਿੱਥੇ ਗੁਰੂ ਸਾਹਿਬ ਨੇ ਨਗੀਨਾ ਸੁੱਟਿਆ ਸੀਗਾ, ਠੀਕ ਹੈ ਜੀ। ਉਹ ਗੋਦਾਵਰੀ ਨਦੀ ਸੀਗੀ ਨਾ ਜਿਹੜੀ ਜਿੱਥੇ ਨਗੀਨਾ ਸੁੱਟਿਆ ਸੀ, ਪਰ ਉਹ ਹੁਣ ਮਤਲਬ ਇੱਦਾਂ ਨਹੀਂ ਪ੍ਰੋਪਰ ਹੈਗਾ ਵੀ ਇੱਥੇ ਹੀ ਸੁੱਟਿਆ ਸੀਗਾ, ਪਰ ਹਾਂ ਗੋਦਾਵਰੀ ਨਦੀ ਵਿੱਚ ਜਿੱਥੇ ਸੁੱਟਿਆ ਸੀ ਉਹ ਗੋਦਾਵਰੀ ਨਦੀ ਤੇ ਤੁਹਾਨੂੰ ਪਤਾ ਹੀ ਸਾਰਿਆਂ ਨੇ ਜਿੱਥੋਂ ਗਾਗਰ ਕੁੰਡ ਭਰਦੇ ਆ ਆਪਣੀ, ਹੈ ਨਾ, ਉਹ ਹੈ। ਤੇ ਇੱਥੋਂ ਆਪਾਂ ਤੁਹਾਨੂੰ ਉੱਦਾਂ ਵੀ ਨਦੀ ਦਿਖਾ ਦਿੰਦੇ ਹਾਂ ਗੋਦਾਵਰੀ। ਹਾਂਜੀ, ਆਹ ਆ ਜੀ ਉਹ ਗੋਦਾਵਰੀ ਨਦੀ ਜਿੱਥੇ ਗੁਰੂ ਸਾਹਿਬ ਨੇ ਹੀਰਾ ਸੁੱਟਿਆ ਸੀ, ਸੌਰੀ ਨਗੀਨਾ ਸੁੱਟਿਆ ਸੀ। ਆਹ ਆ ਜੀ ਸਾਰੀ ਗੋਦਾਵਰੀ ਨਦੀ ਆ।
ਹਾਂਜੀ, ਆ ਹੈ ਜੀ ਗੁਰਦੁਆਰੇ ਦੀ ਬੈਕ ਸਾਈਡ, ਜਿੱਦਣ ਮਤਲਬ ਗੁਰੂ ਸਾਹਿਬ ਨੇ ਨਗੀਨਾ ਵਗਾ ਕੇ ਮਾਰਿਆ ਸੀਗਾ। ਆ ਆ ਉਹਦੀ ਬੈਕ ਸਾਈਡ, ਠੀਕ ਹੈ ਜੀ। ਮੈਂ ਤਰਿਸ਼ਾ ਖੜਾ ਆ, ਠੀਕ ਹੈ ਜੀ। ਤੇ ਬਿਲਕੁਲ ਹੀ ਇੱਧਰ ਬੈਕ ਸਾਈਡ ਤੇ ਉਹਨਾਂ ਨੇ ਨਗੀਨਾ ਵਗਾ ਕੇ ਮਾਰਿਆ ਸੀਗਾ, ਸੁੱਟਿਆ ਸੀਗਾ ਮਤਲਬ ਥੱਲੇ। ਤੇ ਹੁਣ ਸੰਗਤਾਂ ਆਣ ਆਣ ਕੇ ਉੱਥੇ ਗਾਗਰ ਕੁੰਡ ਦੇ ਆਲੇ ਦੁਆਲੇ ਬਹਿੰਦੀਆਂ ਆ, ਨਾਮ ਜਪਦੀਆਂ ਆ, ਵਾਹਿਗੁਰੂ ਵਾਹਿਗੁਰੂ ਕਰਦੀਆਂ ਆ। ਹਾਂਜੀ, ਆਹ ਹੈ ਜੀ ਨਗੀਨਾ ਘਾਟ ਸਾਹਿਬ ਗੁਰਦੁਆਰੇ ਦਾ ਇਤਿਹਾਸ ਹਿੰਦੀ ਵਿੱਚ ਵੀ ਲਿਖਿਆ ਹੋਇਆ ਹੈ। ਜੇ ਕੋਈ ਹਿੰਦੀ ਵਾਲਾ ਵੀ ਹੋਵੇ ਤੇ ਉਹ ਵੀ ਮਤਲਬ ਪੜ੍ਹ ਸਕਦਾ ਹੈ ਵੀ ਇੱਥੇ ਕੀ ਲਿਖਿਆ ਨਾ। ਕਈਆਂ ਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ ਤੇ ਕੋਈ ਹਿੰਦੀ ਵਾਲਾ vlog ਵੇਖੇ ਤੇ ਉਹ ਵੀ ਦੇਖ ਸਕਦਾ ਵੀ ਇੱਥੇ ਕੀ ਲਿਖਿਆ ਹੈ। ਆਹ ਹੈ ਜੀ ਨਿਸ਼ਾਨ ਸਾਹਿਬ। ਵਾਹਿਗੁਰੂ ਜੀ। ਚਲੋ ਜੀ, ਆਇਆ ਜੀ ਨਿਸ਼ਾਨ ਸਾਹਿਬ। ਵਾਹਿਗੁਰੂ ਸੱਚਾ ਪਾਤਸ਼ਾਹ। ਹਾਂਜੀ, ਇਹ ਸੀ ਇਸ ਗੁਰੂ ਘਰ ਦਾ ਇਤਿਹਾਸ। ਹੁਣ ਅਸੀਂ ਚੱਲੇ ਜੀ ਬਾਹਰ। ਵਾਹਿਗੁਰੂ ਸੱਚੇ ਪਾਤਸ਼ਾਹ, ਭੁੱਲ ਚੁੱਕ ਗਲਤੀ ਮਾਫ, ਤੇ ਕੁਛ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਵਾਹਿਗੁਰੂ ਮਾਫ ਕਰੇ। ਹਾਂਜੀ, ਆਹ ਹੈ ਜੀ ਪ੍ਰੋਪਰ ਗੁਰੂ ਘਰ ਸਾਰਾ ਵੱਟਾ ਪਾਏ ਨੇ। ਆਹ ਨਿਸ਼ਾਨ ਸਾਹਿਬ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।